ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਦੀ ਵੀਡੀਓ ਬਣਾਈ ਹੈਗੀ, ਤਿੰਨੇ ਟੌਪ ਦੀਆਂ। ਬਾਈ ਜਿਹੜੀ ਇੱਧਰ ਆਪਾਂ ਪਹਿਲੇ ਨੰਬਰ ਤੇ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਬਈ, ਐਰ ਸ਼ਹਿਰ ਰਹੇ ਨਾ।
ਦੂਜਾ ਸੂਆ ਸੂੰਦੀ ਹੈ, ਐਰ ਸੈਰ ਬਰੀਡ ਆ ਗਈ ਬਾਈ, ਫੁੱਲ ਬਰੀਡ ਆ।
ਹਾਂ, ਬਾਕੀ ਠੰਡੀ ਦਿਖਾ ਦੇ ਲੈ, ਆਪਾਂ ਗੱਬਣ ਦੀਆਂ ਧਾਰਾਂ ਮਾਰ ਦਿੰਨੇ ਆ ਬਈ।
ਠੰਡੀ ਸੀਲ ਚੈੱਕ ਕਰੋ ਲੈ।
ਲੈ ਲੈ ਲੈ
ਗੱਬਣ ਦੀਆਂ ਬਾਈ ਧਾਰਾਂ ਮਾਰੀ ਜਾਂਦਾ, ਕੋਈ ਚੱਕਰੀ ਨਹੀਂ, ਲੱਤ ਨਾ ਸਾੜ, ਕੋਈ ਕਰਮ ਵਾਲੀ ਨੂੰ ਹੈ ਹੀ ਨਹੀਂਗਾ। ਤੇ ਸੂਪੇ ਬਾਈ ਅੱਜ ਸੂਪੇ ਕੱਲ ਨੂੰ ਸੂਪੇ, ਤਿਆਰੀਆਂ ਫੁੱਲ ਲੱਗੀਆਂ ਕਰਮ ਵਾਲੀ ਨੇ।
ਲੈ, ਹਾਂ ਲੈ ਲੈ।
ਹਵਾਨਾ ਚੈੱਕ ਕਰੋ, ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਬਾਈ ਬਾਹਲਾ ਤਾਂ ਨਹੀਂ ਆਪਾਂ ਕਹਿੰਦੇ, ਚੌਵੀ ਕਿਲੋ ਖੁੱਲਾ ਦੇਊਗੀ। ਚੰਗੀ ਕੇਅਰ ਵਾਲਾ ਬੰਦਾ ਉਹਦਾ ਛੱਬੀ ਸਤਾਈ ਲੈ ਲੂ, ਨਹੀਂ ਚੌਵੀ ਕਿਲੋ ਦਾ ਕਿਧਰੇ ਗਿਆ ਨਹੀਂ ਬੱਚੀ।
ਠੀਕ ਆ। ਤੇ ਮੁੱਲ ਬਾਈ ਫਿਰ ਅੱਜ ਦੇਣ ਲੈਣ?
ਮੁੱਲ ਅੱਜ ਦੇਣ ਲੈਣ ਜਾਵਾਂ ਪਚੱਤਰ ਹਜ਼ਾਰ ਰੁਪਇਆ, ਕੋਈ ਪਚਾਸੀ ਨਹੀਂ ਕੋਈ ਨੱਬੇ ਨਹੀਂ ਮੰਗਣਾ ਬਾਈ।
ਦੇਣ ਲੈਣ ਮੁੱਲ ਬਾਈ ਅੱਜ ਪਚੱਤਰ ਹਜ਼ਾਰ ਆ। ਜਦੋਂ ਬਾਈ ਕਹਿੰਦਾ ਪਈ ਸੂ ਤੇ ਉਦੋਂ ਮੁੱਲ ਬਾਈ ਉਹ ਜਿਹਾ ਹੋਏ ਤੇ ਅੱਜ ਉਹ ਜਿਹਾ ਤੇ ਅੱਗੇ ਬਾਈ ਦੋ ਨੰਬਰ।
ਹਾਂ, ਉਹਦਾ ਮੁੱਲ ਹੋਰ ਹੋਊਗਾ ਬਾਈ। ਹਾਂ ਹਾਂ, ਇਹ ਵੀ ਦੂਜਾ ਸੂਆ ਰਹਿ ਜਣਾ, ਮੂੰਹੋਂ ਛਿੱਗੀ ਆ ਤੇ ਇਹਦਾ ਇੱਕ ਹਫ਼ਤਾ ਬਾਕੀ ਆ ਜੀ।
ਹੂੰ, ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਆਪਾਂ ਬੜਾ ਨਹੀਂ ਕਹਿੰਦੇ ਬਾਈ, ਬਾਈ ਕਿਲੋ ਖੁੱਲਾ ਦੇਊਗੀ ਇਹ ਲੈ।
ਠੀਕ ਆ। ਬਲ ਢਿੱਲਾਂ ਬਾਈ ਫੁੱਲ ਪਈਆਂ, ਇਹਦਾ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਦੁੱਧ ਜੇ ਚੰਗੀ ਕੇਅਰ ਵਾਲਾ ਬੰਦਾ ਹੋਇਆ ਤਾਂ ਪੱਚੀ ਕਿਲੋ ਵੀ ਲੈ ਲੂ। ਲੈ ਹਾਂ ਲੈ, ਲੇਵਾ ਤਾਂ ਇਹਨੇ ਸੂੜਾ ਲਾ ਦੇਣਾ ਬਾਈ।
ਹੂੰ, ਮੁੱਲ ਬਾਈ ਫਿਰ ਇਹਦਾ
ਇਹਦਾ ਮੁੱਲ ਬਾਈ ਬਾਹਲਾ ਤਾਂ ਨਹੀਂ ਆਪਾਂ ਕਹਿੰਦੇ, ਤਿਹੱਤਰ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਤਿਹੱਤਰ ਹਜ਼ਾਰ ਦੀ ਬਾਈ ਬੱਸੀ ਬਾਈ ਕਹਿੰਦਾ ਆਪਾਂ ਇਹ ਦੇ ਦੇਣੀ ਆ। ਠੰਡੀਆਂ ਸੀਲ ਬਾਈ ਤਿੰਨੇ ਫੁੱਲ ਨੇ।
ਹਾਂ,
ਅੱਗੇ ਤੁਹਾਨੂੰ ਦਿਖਾਉਣੇ ਆ ਬਾਈ ਡਾਇਮੰਡ ਪੀਸ ਬੱਸੀ ਆ।
ਇਹ ਬਾਈ ਨਗੀਨਾ ਹੀ ਆ ਗਿਆ, ਇਹਦਾ ਖੀਰੀ ਆ ਦੰਦਾਂ ਦੀ ਬਾਈ।
ਹੂੰ, ਦੰਦਾਂ ਚੋਂ ਖੀਰੀ ਆ ਬਾਈ, ਡਾਇਮੰਡ ਪੀਸ ਆ ਗਿਆ ਆਪਾਂ ਜਿਹਨੂੰ ਕਹਿ ਦਈਏ।
ਹਾਂ, ਤੇ ਕੱਲਾ ਕੱਲਾ ਥਣ ਬੱਚੀ ਆ, ਬੱਚੀ ਦਾ ਬਾਨਾ ਬਹੁਤ ਆ।
ਥਣ ਬਹੁਤ ਚੰਗਾ ਲੱਗਾ ਵਾ ਦੰਦੋਂ ਜੇ ਤੁਸੀਂ ਬਾਈ, ਹੈਰਾਨਗੀ ਵਾਲੀ ਗੱਲ ਆ ਵੀ ਹਜੇ ਖੀਰੀ ਆ ਜਮਾ ਪਿਓਰ।
ਹਜੇ ਇਹਦੇ ਸੂਣ ਦੇ ਬਾਈ ਅੱਠ ਦਸ ਦਿਨ ਪਏ ਹੈਗੇ।
ਅੱਠ ਦਸ ਦਿਨਾਂ ਦੀ ਕੱਚੀ ਆ।
ਹਾਂ, ਤੇ ਬਾਕੀ ਸਨੱਖ ਪੁਣਾ ਦਿਖਾ ਦੇ ਵੱਛੀ ਦਾ।
ਕਿੰਨਾ ਦੁੱਧ ਦੇ ਦੂ ਬਾਈ? ਜਰਸੀ ਦਾ ਬੱਚਾ ਆ ਗਿਆ ਬਾਈ।
ਜਰਸੀ ਆ ਬਾਈ, ਪੰਜਾਬ ਵਾਲੀ ਜਰਸੀ ਇਹ ਹੈਗੀ।
ਹੂੰ, ਸਹੀ ਗੱਲ ਆ।
ਮੱਥੇ ਟੋਆਟਾ ਦਿਖਾ ਦੇ, ਬਲੈਕ ਕਲਰ ਦੀ ਜਰਸੀ ਆ ਗਈ।
ਕਿਆ ਬਾਤ ਆ ਬਾਈ।
ਤੇ ਇਹਦਾ ਕੱਦ ਦੇਖ ਲੈ ਬਾਈ, ਲੈ ਮੇਰੇ ਬਰਾਬਰ ਹੁੰਦੀ ਆ। ਖੀਰੀ ਵੱਛੀ ਐਡੀ ਲੋਕਾਂ ਨੇ ਬਾਈ, ਇਹ ਸਬਰੀਆਂ ਨਹੀਂ ਵੱਛੀਆਂ।
ਹੂੰ, ਸਹੀ ਗੱਲ ਆ ਬਾਈ। ਤੇ ਬਾਈ ਨੇ ਮੁੱਲ ਵੀ ਅੱਜ ਬਾਈ ਜਮਾ ਦੇਣ ਲੈਣ ਵਾਲਾ ਰੱਖਿਆ ਬਾਈ, ਕਿੰਨਾ ਮੁੱਲ ਹੈਗਾ?
ਇਹ ਬਾਈ ਬਸ ਅੱਜ ਦੀ ਘੜੀ ਅੱਸੀ ਹਜ਼ਾਰ ਦੀ ਵੱਛੀ ਦੇ ਦਿਆਂਗੇ, ਜਿੱਦਾਂ ਤਿਆਰ ਹੋਊਗੀ ਉਦਾਂ ਲੱਖੋਂ ਬਾਹਰ ਦੇਣੀ ਆ।
ਅੱਸੀ ਹਜ਼ਾਰ ਦੀ ਬੱਚੀ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਹਾਂ,
ਪਿੰਡ ਹੈਗਾ ਬਾਈ ਦਾ ਬਾਈ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਆ। ਮੋਬਾਈਲ ਨੰਬਰ ਬੋਲਿਓ ਬਾਈ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਹੂੰ, ਠੀਕ ਆ ਬਾਈ।